Punjab ਦੇ ਵਿੱਚ ਬੀਤੀ ਰਾਤ ਭਿਆਨਕ ਸੜਕ ਹਾਦਸਾ ਹੁੰਦਾ ਵੈ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕ ਸ਼ੁੱਕਰਵਾਰ ਰਾਤ ਨੂੰ ਇੱਕ LPG tanker ਜੋ ਕਿ ਬਲਾਸਟ ਕਰ ਜਾਂਦਾ ਵੈ। ਹਾਦਸਾ ਕਿਵੇਂ ਹੁੰਦਾ ਵੈ? ਦੱਸ ਦਈਏ ਕਿ ਇੱਕ ਸਬਜ਼ੀ ਨਾਲ ਭਰਿਆ ਹੋਇਆ ਪਿਕਅਪ ਟਰੱਕ ਹੈ ਜੋ ਕਿ ਸਿੱਧਾ ਜਾ ਕੇ LPG tanker ਦੇ ਨਾਲ ਟਕਰਾ ਜਾਂਦਾ ਵੈ, ਜਿਸ ਤੋਂ ਬਾਅਦ ਟੈਂਕਰ ਦੇ ਵਿੱਚੋਂ ਗੈਸ ਲੀਕ ਹੁੰਦੀ ਹੈ ਅਤੇ ਇੱਕ ਵੱਡਾ ਬਲਾਸਟ ਹੁੰਦਾ ਹੈ। ਅੱਗ ਦੀਆਂ ਲਪਟਾਂ ਚਾਰੋਂ ਪਾਸੇ ਫੈਲ ਜਾਂਦੀਆਂ ਨੇ ਅਤੇ ਪੂਰਾ ਪਿੰਡ ਅੱਗ ਦੇ ਗੋਲੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਭਿਆਨਕ ਹਾਦਸਾ ਵਾਪਰਿਆ ਵਾ Punjab ਦੇ ਵਿੱਚ। ਗੈਸ ਲੀਕ ਹੋਣ ਕਰਕੇ ਅੱਗ ਦੇ ਕਾਰਨ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਲੋਕ ਨੇ ਜੋ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਭਾਰੀ ਨੁਕਸਾਨ ਹੋਇਆ ਵੈ, ਜਾਨੀ ਨੁਕਸਾਨ ਵੀ ਬਹੁਤ ਹੋਇਆ ਵੈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕਈ ਲੋਕਾਂ ਨੂੰ ਜੋ ਕਿ ਕਾਫੀ ਜ਼ਿਆਦਾ ਜੋ ਸੱਟਾਂ ਲੱਗੀਆਂ ਨੇ, ਝੁਲਸੇ ਨੇ ਅੱਗ ਦੇ ਨਾਲ। ਹਾਦਸੇ ਦੇ ਵਿੱਚ ਕੁਝ ਲੋਕਾਂ ਦੀ ਮੌਤ ਵੀ ਹੋਈ ਹੈ। ਦੱਸ ਦਈਏ ਕਿ ਇਹ ਭਿਆਨਕ ਹਾਦਸਾ ਵਾਪਰਦਾ ਵੇ ਸ਼ੁੱਕਰਵਾਰ ਰਾਤ ਨੂੰ, ਜਦ ਇੱਕ ਸਬਜ਼ੀ ਦੇ ਨਾਲ ਭਰਿਆ ਹੋਇਆ ਪਿਕਅਪ ਟਰੱਕ LPG tanker ਦੇ ਵਿੱਚ ਜਾ ਕੇ ਟਕਰਾ ਜਾਂਦਾ ਵਾ ਤੇ ਜੋ ਟੈਂਕਰ ਹੈ ਜੋ ਅੱਗ ਦੇ ਗੋਲੇ ਦੇ ਵਿੱਚ ਤਬਦੀਲ ਹੋ ਜਾਂਦਾ ਵਾ ਤੇ ਲਪਟਾਂ, ਉੱਚੀਆਂ ਉੱਚੀਆਂ ਲਪਟਾਂ ਅਸਮਾਨ ਨੂੰ ਛੂਹ ਜਾਂਦੀਆਂ ਨੇ। ਅੱਗ ਇੰਨੀ ਭਿਆਨਕ ਹੁੰਦੀ ਹੈ ਕਿ ਇਸ ਦੌਰਾਨ ਜੋ ਚਾਰ ਲੋਕ ਨੇ ਜੋ ਕਿ ਮੌਤ ਦੇ ਘਾਟ ਉਤਰ ਜਾਂਦੇ ਨੇ ਔਰ ਕਾਫੀ ਲੋਕ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਵੈ। ਸੋ ਦੱਸ ਦਈਏ ਕਿ ਕੁਝ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਨੇ, ਕੁਝ ਜ਼ਖਮੀ ਅਜਿਹੇ ਨੇ ਜਿਨ੍ਹਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ, ਕਿਉਂਕਿ ਹਾਦਸਾ ਇੰਨਾ ਭਿਆਨਕ ਸੀ ਕਿ ਜ਼ਖਮੀਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ। ਇਸ ਹਾਦਸੇ ਦੇ ਵਿੱਚ ਲਗਭਗ 30 ਲੋਕ ਨੇ ਜੋ ਜ਼ਖਮੀ ਹੋਏ ਨੇ, ਚਾਰ ਲੋਕਾਂ ਦੀ ਮੌਤ ਹੋਈ ਹੈ। ਕਾਫੀ ਭਿਆਨਕ ਹਾਦਸਾ ਹੈ ਜੋ ਕਿ ਹੁਸ਼ਿਆਰਪੁਰ ਦੇ ਵਿੱਚ ਸ਼ੁੱਕਰਵਾਰ ਰਾਤ ਨੂੰ ਵਾਪਰਿਆ ਵਾ। ਦੱਸ ਦਈਏ ਕਿ ਜੋ ਲੋਕਾਂ ਦੇ ਵੱਲੋਂ ਧਰਨਾ ਵਾ ਲਗਾਇਆ ਗਿਆ ਸੀ, ਹਾਦਸੇ ਤੋਂ ਬਾਅਦ ਹੁਸ਼ਿਆਰਪੁਰ ਜਲੰਧਰ ਰਾਸ਼ਟਰੀ ਰਾਜਮਾਰਗ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਸੀ ਅਤੇ ਲੋਕਾਂ ਦੇ ਵੱਲੋਂ ਜੋ ਕਿ ਇਤਰਾਜ਼ ਜਤਾਇਆ ਜਾ ਰਿਹਾ ਸੀ, ਲੋਕੀ ਜੋ ਮੁਆਵਜ਼ੇ ਦੀ ਵੀ ਡਿਮਾਂਡ ਕਰ ਰਹੇ ਸੀ, ਪਰ ਜੋ CM Bhagwant ਮਾਨ ਦੇ ਵੱਲੋਂ ਜੋ ਇਹ ਭਰੋਸਾ ਦਿੱਤਾ ਗਿਆ ਵੈ, ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਲਿਖਦੇ ਨੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮੰਡਿਆਲਾ ਵਿਖੇ ਦੇਰ ਰਾਤ LPG gas ਦੇ ਨਾਲ ਭਰੇ ਟੈਂਕਰ ਦੇ ਫਟਣ ਕਾਰਨ ਵੱਡਾ ਹਾਦਸਾ ਜੋ ਵਾਪਰਿਆ ਵਾ, ਉਸ ਦੇ ਲਈ ਜੋ ਕਿ ਲੋਕਾਂ ਦੇ ਨਾਲ ਦੁੱਖ ਸਾਂਝਾ ਕਰਦੇ ਨੇ, ਦੁੱਖ ਦਾ ਪ੍ਰਗਟਾਵਾ ਕਰਦੇ ਨੇ ਅਤੇ ਜੋ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ, ਮੁਆਵਜ਼ੇ ਦੇ ਲਈ ਵੀ ਉਹਨਾਂ ਦੇ ਲਈ ਐਲਾਨ ਕਰਦੇ ਨੇ ਅਤੇ ਪਰਮਾਤਮਾ ਦੇ ਅੱਗੇ ਵਿਛੜੀਆਂ ਰੂਹਾਂ ਨੂੰ ਜੋ ਕਿ ਆਤਮਿਕ ਸ਼ਾਂਤੀ ਦੇਣ ਦੇ ਲਈ ਅਤੇ ਜ਼ਖਮੀਆਂ ਨੂੰ ਜਲਦੀ ਸਹੀ ਹੋਣ ਦੇ ਲਈ ਅਰਦਾਸ ਹੈ ਜੋ ਕਿ ਪੋਸਟ ਦੇ ਵਿੱਚ ਕੀਤੀ ਜਾਂਦੀ ਹੈ। ਸੋ CM Bhagwant ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕਰਕੇ ਕਿ ਜੋ LPG gas cylinder ਨਾਲ ਜੋ ਇਹ ਟੈਂਕਰ ਫਟਿਆ ਹੋਇਆ, ਉਸ ਕਾਰਨ ਵੱਡਾ ਹਾਦਸਾ ਵਾਪਰਿਆ ਹੋਇਆ ਹੈ। ਲੋਕਾਂ ਦੀ ਜੋ ਦੁਖਦਾਈ ਮੌਤ ਹੋਈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ।
ਜੋ ਜ਼ਖਮੀ ਹੋਏ ਨੇ, ਜੋ ਦੱਸਿਆ ਜਾ ਰਿਹਾ ਹੈ ਕਿ ਲਗਭਗ 30 ਲੋਕ ਅਜਿਹੇ ਨੇ ਜੋ ਜ਼ਖਮੀ ਹੋਏ ਨੇ, ਇਸ ਦੌਰਾਨ ਉਹਨਾਂ ਨੂੰ ਵੀ ਜੋ ਮੁਆਵਜ਼ਾ ਵਾ ਦਿੱਤਾ ਜਾਵੇਗਾ। ਸੋ ਦੱਸੀਏ ਕਿ ਆਰਥਿਕ ਸਹਾਇਤਾ ਜਾਨ ਗਵਾਉਣ ਵਾਲੇ ਪਰਿਵਾਰਾਂ ਨੂੰ 2-2 ਲੱਖ ਰੁਪਏ ਤੇ ਜ਼ਖਮੀਆਂ ਦਾ ਮੁਫਤ ਇਲਾਜ ਹੈ ਜੋ ਕਿ ਮਾਨ ਸਰਕਾਰ ਦੇ ਵੱਲੋਂ ਕਰਵਾਇਆ ਜਾਵੇਗਾ। ਇਸ ਦਾ ਐਲਾਨ ਹੈ ਜੋ ਕਿ ਕੀਤਾ ਗਿਆ ਹੈ। ਹਾਦਸਾ ਕਾਫੀ ਭਿਆਨਕ ਸੀ। ਰਾਤ 11 ਤੋਂ 12 ਵਜੇ ਦੇ ਵਿੱਚ ਮੰਡਿਆਲਾ ਪਿੰਡ ਦੇ ਨੇੜੇ ਹਾਦਸਾ ਵਾਪਰਦਾ ਵੈ। ਇੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਹੁੰਦਾ ਵੈ ਕਿ ਜੋ ਤਸਵੀਰਾਂ ਨੇ ਉਸ ਦੌਰਾਨ ਦੇਖਿਆ ਜਾ ਸਕਦਾ ਹੈ ਕਿ ਅੱਗ ਦੀਆਂ ਲਪਟਾਂ ਅਸਮਾਨਾਂ ਨੂੰ ਛੂ ਜਾਂਦੀਆਂ ਨੇ। ਹੁਸ਼ਿਆਰਪੁਰ ਦੇ ਵਿੱਚ ਸ਼ੁੱਕਰਵਾਰ ਰਾਤ ਹੋਏ ਇਸ ਭਿਆਨਕ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਅਤੇ 30 ਲੋਕ ਨੇ ਜੋ ਜ਼ਖਮੀ ਹੋ ਗਏ ਨੇ ਅਤੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਔਰ ਜੋ ਲੋਕਾਂ ਦੇ ਲਈ ਮੁਆਵਜ਼ੇ ਦੇ ਲਈ ਵੀ ਜੋ ਭਗਵੰਤ ਮਾਨ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ, ਜੋ ਮ੍ਰਿਤਕ ਨੇ ਜੋ ਉਹਨਾਂ ਨੂੰ 2-2 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ ਅਤੇ ਜੋ ਜ਼ਖਮੀ ਨੇ ਉਹਨਾਂ ਦਾ ਇਲਾਜ ਹੈ ਜੋ ਕਿ ਮੁਫਤ ਦੇ ਵਿੱਚ ਸਰਕਾਰ ਦੇ ਵੱਲੋਂ ਕਰਵਾਇਆ ਜਾਵੇਗਾ।